ਇਹਨਾਂ 5 ਲੋਕਾਂ ਨੂੰ ਕਦੇ ਵੀ ਘਰ ਦੇ ਅੰਦਰ ਨਾ ਲਿਆਉਣਾ, ਨਹੀਂ ਤਾਂ ਬਹੁਤ ਪਛਤਾਓਗੇ। ਦੋਸਤੋ, ਇਹ ਕਹਾਣੀ ਤੁਹਾਨੂੰ ਜ਼ਿੰਦਗੀ ਦਾ ਸਭ ਤੋਂ ਕੀਮਤੀ ਸਬਕ ਦੇ ਕੇ ਜਾਵੇਗੀ। ਇਸ ਵੀਡੀਓ 'ਚ ਦੱਸੀਆਂ ਗਈਆਂ ਗੱਲਾਂ ਨੂੰ ਕਦੇ ਵੀ ਅਣਦੇਖਾ ਨਾ ਕਰਿਓ, ਨਹੀਂ ਤਾਂ ਕੰਮ ਖਰਾਬ ਹੋਣ ਤੋਂ ਬਾਅਦ ਸਿਰਫ ਪਛਤਾਵਾ ਹੀ ਰਹਿ ਜਾਵੇਗਾ, ਚਾਹੇ ਕਿੰਨੀ ਵੀ ਗੂੜ੍ਹੀ ਦੋਸਤੀ ਕਿਉਂ ਨਾ ਹੋਵੇ। ਇਹਨਾਂ 5 ਲੋਕਾਂ ਨੂੰ ਭੁੱਲ ਕੇ ਵੀ ਘਰ ਦੇ ਅੰਦਰ ਬੁਲਾ ਕੇ ਨਾ ਲਿਆਓ। ਉਹ ਕਿਹੜੇ ਲੋਕ ਹਨ ਜਿਨ੍ਹਾਂ ਨੂੰ ਘਰ ਦੇ ਅੰਦਰ ਨਹੀਂ ਬੁਲਾਉਣਾ ਚਾਹੀਦਾ? ਦੋਸਤੋ, ਇਸ ਗੱਲ ਸੰਬੰਧੀ ਮੈਂ ਤੁਹਾਨੂੰ ਇੱਕ ਕਹਾਣੀ ਰਾਹੀਂ ਸਮਝਾਉਂਦੀ ਹਾਂ। ਇੱਕ ਛੋਟੇ ਜਿਹੇ ਪਿੰਡ ਵਿੱਚ ਇੱਕ ਪਤੀ ਪਤਨੀ ਰਿਹਾ ਕਰਦੇ ਸਨ। ਉਹਨਾਂ ਦਾ ਇੱਕ ਪੁੱਤ ਸੀ ਜਿਸ ਦਾ ਨਾਮ ਮੋਹਨ ਸੀ। ਮੋਹਨ ਅਜੇ ਛੋਟਾ ਹੀ ਸੀ। ਮੋਹਨ ਮਾਪਿਆਂ ਦਾ ਇਕਲੌਤਾ ਪੁੱਤ ਸੀ। ਹੌਲੀ-ਹੌਲੀ ਮੋਹਨ ਵੱਡਾ ਹੋ ਰਿਹਾ ਸੀ ਤੇ ਵਿਆਹ ਦੇ ਲਾਇਕ ਹੋ ਗਿਆ। ਮਾਪਿਆਂ ਨੇ ਇੱਕ ਸੋਹਣੀ ਤੇ ਸੁਸ਼ੀਲ ਲੜਕੀ ਦੇਖ ਕੇ ਆਪਣੇ ਪੁੱਤ ਦਾ ਵਿਆਹ ਕਰ ਦਿੱਤਾ। ਮੋਹਨ ਦੀ ਪਤਨੀ ਦੇਖਣ 'ਚ ਬਹੁਤ ਹੀ ਜ਼ਿਆਦਾ ਸੋਹਣੀ ਸੀ। ਮੋਹਨ ਆਪਣੀ ਪਤਨੀ ਨਾਲ ਬਹੁਤ ਪਿਆਰ ਕਰਦਾ ਸੀ। ਹੌਲੀ-ਹੌਲੀ ਸਮਾਂ ਬੀਤਦਾ ਗਿਆ ਤੇ ਮੋਹਨ ਦੇ ਮਾਪਿਆਂ ਦੀ ਮੌਤ ਹੋ ਗਈ। ਮੋਹਨ ਆਪਣੇ ਮਾਪਿਆਂ ਦਾ ਇਕਲੌਤਾ ਮੁੰਡਾ ਸੀ, ਇਸ ਲਈ ਮਾਂ-ਪਿਓ ਨੇ ਆਪਣੇ ਪੁੱਤ ਨੂੰ ਕੋਈ ਵੀ ਕੰਮ ਧੰਦਾ ਨਹੀਂ ਕਰਵਾਇਆ ਸੀ ਤੇ ਉਹ ਕੋਈ ਵੀ ਕੰਮ ਧੰਦਾ ਕਰਨ ਜਾਣਦਾ ਨਹੀਂ ਸੀ। ਮਾਪਿਆਂ ਦੇ ਗੁਜ਼ਰਨ ਤੋਂ ਬਾਅਦ ਉਸ ਕੋਲ ਜੋ ਵੀ ਪੂੰਜੀ ਸੀ, ਉਹ ਹੌਲੀ-ਹੌਲੀ ਖਰਚ ਹੋ ਚੁੱਕੀ ਸੀ। ਹੁਣ ਉਸਦੇ ਘਰ ਵਿੱਚ ਤੰਗੀ ਆਉਣ ਲੱਗੀ ਸੀ। ਖਾਣ ਪੀਣ ਦੇ ਲਈ ਕੁਝ ਵੀ ਨਹੀਂ ਬਚਿਆ ਸੀ। ਮੋਹਨ ਦੀ ਪਤਨੀ ਮੋਹਨ ਤੋਂ ਚਿੜਨ ਲੱਗੀ ਸੀ। ਮੋਹਨ ਦੇ ਕੋਈ ਵੀ ਸੰਤਾਨ ਨਹੀਂ ਸੀ। ਮੋਹਨ ਦੀ ਪਤਨੀ ਮੋਹਨ ਨੂੰ ਕਹਿੰਦੀ ਕਿ ਸਾਰਾ ਦਿਨ ਘਰ 'ਚ ਹੀ ਪਏ ਰਹਿੰਦੇ ਹੋ, ਕੋਈ ਕੰਮ ਧੰਦਾ ਕਰਨ ਲਈ ਬਾਹਰ ਕਿਉਂ ਨਹੀਂ ਚਲੇ ਜਾਂਦੇ? ਜੇਕਰ ਕੰਮ ਨਹੀਂ ਕਰੋਗੇ ਤਾਂ ਖਾਵਾਂਗੇ ਕਿੱਥੋਂ? ਉਂਝ ਵੀ ਸਾਡੇ ਕੋਲ ਜੋ ਧਨ ਸੀ, ਉਹ ਸਭ ਖਰਚ ਹੋ ਚੁੱਕਾ ਹੈ। ਮੋਹਨ ਕਹਿਣ ਲੱਗਿਆ, ਠੀਕ ਹੈ, ਪਰ ਮੈਨੂੰ ਕੋਈ ਕੰਮ ਕਰਨਾ ਆਉਂਦਾ ਹੀ ਨਹੀਂ, ਮੈਨੂੰ ਕੌਣ ਕੰਮ ਤੇ ਰੱਖੇਗਾ? ਫਿਰ ਉਸਦੀ ਪਤਨੀ ਨੇ ਸਮਝਾਇਆ ਕਿ ਤੁਹਾਡੇ ਚਾਚੇ ਦਾ ਲੜਕਾ ਪਰਦੇਸ 'ਚ ਕੰਮ ਕਰਨ ਲਈ ਜਾਂਦਾ ਹੈ, ਤੂੰ ਉਹਨਾਂ ਦੇ ਨਾਲ ਕੰਮ ਕਰਨ ਲਈ ਕਿਉਂ ਨਹੀਂ ਜਾਂਦਾ? ਮੋਹਨ ਇਸ ਗੱਲ ਲਈ ਰਾਜ਼ੀ ਹੋ ਗਿਆ ਤੇ ਉਹ ਆਪਣੇ ਚਾਚੇ ਦੇ ਮੁੰਡੇ ਨਾਲ ਕੰਮ ਕਰਨ ਲਈ ਪਰਦੇਸ ਚਲਾ ਜਾਂਦਾ ਹੈ। ਦੋਸਤੋ, ਇੱਧਰ ਮੋਹਨ ਦਾ ਇੱਕ ਨੌਜਵਾਨ ਦੋਸਤ ਸੀ ਜੋ ਆਪਣੇ ਦੋਸਤ ਮੋਹਨ ਨੂੰ ਮਿਲਣ ਲਈ ਮੋਹਨ ਦੇ ਘਰ ਆਇਆ ਕਰਦਾ ਸੀ। ਦੋਸਤ ਨੇ ਮੋਹਨ ਦੇ ਦਰਵਾਜ਼ੇ ਨੂੰ ਖੜਕਾਇਆ ਤਾਂ ਮੋਹਨ ਦੀ ਪਤਨੀ ਨੇ ਦਰਵਾਜ਼ਾ ਖੋਲ੍ਹਿਆ ਤੇ ਪੁੱਛਿਆ, ਤੁਸੀਂ ਕੌਣ ਹੋ? ਉਸਨੇ ਦੱਸਿਆ ਕਿ ਮੈਂ ਮੋਹਨ ਦਾ ਜਿਗਰੀ ਦੋਸਤ ਹਾਂ ਤੇ ਮੋਹਨ ਨੂੰ ਮਿਲਣ ਲਈ ਆਇਆ ਹਾਂ। ਪਤਨੀ ਨੇ ਦੱਸਿਆ ਕਿ ਉਹ ਘਰੇ ਨਹੀਂ ਹੈ, ਉਹ ਪੈਸੇ ਕਮਾਉਣ ਪਰਦੇਸ ਗਿਆ ਹੈ। ਮੋਹਨ ਦੀ ਪਤਨੀ ਨੇ ਸੋਚਿਆ ਕਿ ਮੇਰੇ ਪਤੀ ਦਾ ਦੋਸਤ ਹੈ, ਤਾਂ ਉਸਨੇ ਆਪਣਾ ਘੁੰਡ ਹਟਾ ਦਿੱਤਾ। ਜਿਵੇਂ ਹੀ ਉਸਨੇ ਘੁੰਡ ਹਟਾਇਆ ਤਾਂ ਮੋਹਨ ਦਾ ਦੋਸਤ ਉਸਦੀ ਸੁੰਦਰਤਾ ਨੂੰ ਦੇਖ ਕੇ ਉਸਨੂੰ ਦੇਖਦਾ ਹੀ ਰਹਿ ਗਿਆ। ਉਹ ਇੰਨੀ ਸੋਹਣੀ ਸੀ ਕਿ ਉਸ 'ਤੇ ਕੋਈ ਵੀ ਡੁੱਲ ਜਾਵੇ। ਉਸਨੇ ਆਪਣੀ ਜ਼ਿੰਦਗੀ ਵਿੱਚ ਇੰਨੀ ਸੋਹਣੀ ਔਰਤ ਪਹਿਲੀ ਵਾਰ ਦੇਖੀ ਸੀ।
ਉਸਨੇ ਮੋਹਨ ਦੀ ਪਤਨੀ ਨੂੰ ਕਿਹਾ ਕਿ ਜੇਕਰ ਕਿਸੇ ਚੀਜ਼ ਦੀ ਜ਼ਰੂਰਤ ਹੋਵੇ ਤਾਂ ਮੈਨੂੰ ਦੱਸ ਦੇਵੀਂ। ਇੰਨਾ ਕਹਿ ਕੇ ਉੱਥੋਂ ਚਲਾ ਜਾਂਦਾ ਹੈ। ਪਰ ਮੋਹਨ ਦੀ ਪਤਨੀ ਦੀ ਸੁੰਦਰਤਾ ਉਸਦੇ ਦਿਲ ਦਿਮਾਗ ਤੇ ਛਾ ਜਾਂਦੀ ਹੈ। ਹੁਣ ਉਹ ਦੋਸਤ ਦੀ ਪਤਨੀ ਦੀ ਯਾਦ ਵਿੱਚ ਪਾਗਲਾਂ ਵਾਂਗ ਇੱਧਰ-ਉੱਧਰ ਭਟਕਣ ਲੱਗਦਾ ਹੈ। ਇੱਕ ਦਿਨ ਫਿਰ ਉਹ ਆਪਣੇ ਦੋਸਤ ਮੋਹਨ ਦੇ ਘਰ ਪਹੁੰਚ ਜਾਂਦਾ ਹੈ ਤੇ ਮੋਹਨ ਦੀ ਪਤਨੀ ਨੂੰ ਕੁਝ ਪੈਸੇ ਦਿੰਦੇ ਹੋਏ ਬੋਲਿਆ ਕਿ ਮੋਹਨ ਨੇ ਮੈਨੂੰ ਸੁਨੇਹਾ ਭੇਜਿਆ ਸੀ ਕਿ ਕੁਝ ਪੈਸੇ ਮੇਰੀ ਪਤਨੀ ਨੂੰ ਦੇ ਦੇ, ਇਸ ਲਈ ਖਰਚੇ ਦੇ ਲਈ ਇਹ ਪੈਸੇ ਆਪਣੇ ਕੋਲ ਰੱਖ ਲਓ। ਮੋਹਨ ਦੀ ਪਤਨੀ ਨੇ ਉਹ ਪੈਸੇ ਆਪਣੇ ਕੋਲ ਰੱਖ ਲਏ। ਇਸੇ ਤਰ੍ਹਾਂ ਰੋਜ਼ਾਨਾ ਕੁਝ ਨਾ ਕੁਝ ਦੇਣ ਦੇ ਬਹਾਨੇ ਉਹ ਆ ਜਾਂਦਾ ਸੀ ਤੇ ਮੋਹਨ ਦੀ ਪਤਨੀ ਕੋਲ ਬੈਠ ਕੇ ਗੱਲਾਂ ਕਰਦੀ ਸੀ। ਗੱਲਾਂ ਹੀ ਗੱਲਾਂ ਵਿੱਚ ਉਸਨੇ ਮੋਹਨ ਦੀ ਪਤਨੀ ਨੂੰ ਕਹਿ ਦਿੱਤਾ ਕਿ ਮੈਂ ਤੈਨੂੰ ਪਸੰਦ ਕਰਦਾ ਹਾਂ ਤੇ ਤੇਰੇ ਨਾਲ ਸੰਬੰਧ ਬਣਾਉਣਾ ਚਾਹੁੰਦਾ ਹਾਂ। ਤੇਰੀ ਸੁੰਦਰਤਾ ਮੇਰੇ ਦਿਲ 'ਚ ਘਰ ਕਰ ਗਈ ਹੈ ਤੇ ਮੈਂ ਤੇਰੇ ਬਿਨਾਂ ਜਿਉਂਦਾ ਨਹੀਂ ਰਹਿ ਸਕਾਂਗਾ। ਮੋਹਨ ਦੀ ਪਤਨੀ ਨੂੰ ਇਹ ਗੱਲ ਬਿਲਕੁਲ ਵੀ ਪਸੰਦ ਨਾ ਆਈ ਤੇ ਮੋਹਨ ਦੇ ਦੋਸਤ ਨੂੰ ਧੱਕੇ ਮਾਰ ਕੇ ਘਰੋਂ ਬਾਹਰ ਕੱਢ ਦਿੰਦੀ ਹੈ। ਹੁਣ ਮੋਹਨ ਦੇ ਦੋਸਤ ਨੇ ਸੋਚਿਆ ਕਿ ਇੱਕ ਨਾ ਇੱਕ ਦਿਨ ਤਾਂ ਇਸ ਨੂੰ ਹਾਸਲ ਕਰਕੇ ਰਹਾਂਗਾ ਤੇ ਆਪਣੇ ਅਪਮਾਨ ਦਾ ਬਦਲਾ ਜ਼ਰੂਰ ਲਵਾਂਗਾ। ਜਦੋਂ ਤੱਕ ਇਸ ਤੋਂ ਬਦਲਾ ਨਹੀਂ ਲੈ ਲੈਂਦਾ, ਉਦੋਂ ਤੱਕ ਆਪਣੇ ਘਰ ਨਹੀਂ ਜਾਵਾਂਗਾ। ਉਸਨੇ ਉਸੇ ਦਿਨ ਇੱਕ ਜੋਗੀ ਦਾ ਰੂਪ ਧਾਰ ਲਿਆ ਤੇ ਪਿੰਡ ਦੇ ਬਾਹਰ ਇੱਕ ਝੌਂਪੜੀ ਬਣਾ ਕੇ ਰਹਿਣ ਲੱਗਿਆ ਤੇ ਭਿੱਖਿਆ ਮੰਗਣ ਦੇ ਬਹਾਨੇ ਮੋਹਨ ਦੇ ਘਰ ਘੁੰਮਣ ਆਇਆ ਕਰਦਾ ਸੀ। ਦੂਜੇ ਪਾਸੇ ਮੋਹਨ ਜੋ ਪੈਸੇ ਕਮਾਉਣ ਲਈ ਪਰਦੇਸ ਗਿਆ ਹੋਇਆ ਸੀ, ਉਸ ਦੀ ਦੋਸਤੀ ਕੁਝ ਗਲਤ ਲੋਕਾਂ ਨਾਲ ਹੋ ਜਾਂਦੀ ਹੈ ਤੇ ਉਹ ਨਸ਼ਾ ਕਰਨ ਲੱਗ ਜਾਂਦਾ ਹੈ। ਜਦੋਂ ਮੋਹਨ ਵਾਪਸ ਆਪਣੇ ਘਰ ਆਉਂਦਾ ਹੈ ਤਾਂ ਕੁਝ ਵੀ ਆਪਣੇ ਨਾਲ ਨਹੀਂ ਲਿਆਉਂਦਾ, ਕਿਉਂਕਿ ਜੋ ਵੀ ਪੈਸਾ ਉਸਨੇ ਕਮਾਇਆ ਸੀ ਉਹ ਸਭ ਨਸ਼ਿਆਂ ਦੀ ਭੇਟ ਚੜ੍ਹਾ ਦਿੱਤਾ ਸੀ। ਹੁਣ ਪਤਨੀ ਵਿਚਾਰੀ ਫਿਰ ਤੋਂ ਮਨ ਮਾਰ ਕੇ ਰਹਿ ਗਈ। ਘਰ ਦੀ ਹਾਲਤ ਦਿਨ ਬ ਦਿਨ ਵਿਗੜਦੀ ਜਾ ਰਹੀ ਸੀ। ਘਰ 'ਚ ਖਾਣ ਲਈ ਅੰਨ ਦਾ ਇੱਕ ਵੀ ਦਾਣਾ ਨਹੀਂ ਸੀ। ਵਿਚਾਰੀ ਪਤਨੀ ਨੇ ਸੋਚਿਆ ਕਿ ਹੁਣ ਮੈਨੂੰ ਹੀ ਕੁਝ ਕਰਨਾ ਪਵੇਗਾ ਤੇ ਦੂਜਿਆਂ ਦੇ ਘਰਾਂ 'ਚ ਜਾ ਕੇ ਕੰਮ ਕਰਨ ਲੱਗਦੀ ਹੈ। ਇਸੇ ਤਰ੍ਹਾਂ ਹੌਲੀ-ਹੌਲੀ ਸਮਾਂ ਬੀਤਦਾ ਗਿਆ, ਪਰ ਮੋਹਨ ਦੇ ਹਾਲੇ ਤੱਕ ਕੋਈ ਵੀ ਔਲਾਦ ਨਾ ਹੋਈ। ਮੋਹਨ ਦੀ ਪਤਨੀ ਨੇ ਇੱਕ ਦਿਨ ਮੋਹਨ ਨੂੰ ਕਿਹਾ ਕਿ ਸਾਡੇ ਵਿਆਹ ਨੂੰ ਇੰਨੇ ਸਾਲ ਹੋ ਗਏ, ਪਰ ਅਜੇ ਤੱਕ ਸਾਡੇ ਕੋਈ ਵੀ ਔਲਾਦ ਨਹੀਂ ਹੋਈ। ਮੈਂ ਸੁਣਿਆ ਹੈ ਕਿ ਕਿਸੇ ਸੰਤ ਮਹਾਤਮਾ ਦੇ ਆਸ਼ੀਰਵਾਦ ਨਾਲ ਔਲਾਦ ਦੀ ਪ੍ਰਾਪਤੀ ਹੋ ਜਾਂਦੀ ਹੈ। ਸਾਡੇ ਪਿੰਡ ਦੇ ਬਾਹਰ ਕੋਈ ਪੂਜੇ ਹੋਏ ਜੋਗੀ ਆਏ ਹਨ, ਅਸੀਂ ਉਹਨਾਂ ਕੋਲ ਚੱਲਦੇ ਹਾਂ। ਤਾਂ ਮੋਹਨ ਕਹਿੰਦਾ ਹੈ ਕਿ ਨਹੀਂ, ਅਸੀਂ ਉਸ ਸਾਧੂ ਨੂੰ ਆਪਣੇ ਘਰ ਹੀ ਬੁਲਾ ਲੈਂਦੇ ਹਾਂ, ਹੋ ਸਕਦਾ ਉਹਨਾਂ ਦੇ ਆਸ਼ੀਰਵਾਦ ਨਾਲ ਸਾਡੇ ਕੋਈ ਔਲਾਦ ਹੋ ਜਾਵੇ।
ਇਹ ਸਭ ਗੱਲਾਂ ਸੋਚ ਕੇ ਉਹ ਦੋਵੇਂ ਪਤੀ ਪਤਨੀ ਪਹਿਲਾਂ ਤਾਂ ਉਸ ਜੋਗੀ ਕੋਲ ਜਾਂਦੇ ਹਨ ਜੋ ਮੋਹਨ ਦਾ ਦੋਸਤ ਸੀ, ਪਰ ਉਸਦੇ ਵੱਡੇ ਵੱਡੇ ਵਾਲ ਹੋ ਚੁੱਕੇ ਸੀ, ਜਿਸ ਕਰਕੇ ਮੋਹਨ ਆਪਣੇ ਦੋਸਤ ਨੂੰ ਪਹਿਚਾਣ ਨਹੀਂ ਸਕਿਆ। ਦੋਵੇਂ ਪਤੀ ਪਤਨੀ ਉਸ ਨੂੰ ਆਪਣੀ ਸਮੱਸਿਆ ਦੱਸਦੇ ਹਨ। ਉਹਨਾਂ ਦੀ ਗੱਲਾਂ ਸੁਣ ਕੇ ਉਹ ਸਾਧੂ ਮਨ ਹੀ ਮਨ ਬੜਾ ਖੁਸ਼ ਹੋਇਆ ਤੇ ਸੋਚਣ ਲੱਗਿਆ ਕਿ ਹੁਣ ਸਮਾਂ ਆਇਆ ਹੈ ਬਦਲਾ ਲੈਣ ਦਾ। ਥੋੜ੍ਹੀ ਦੇਰ ਸਾਧੂ ਨੇ ਆਪਣੀਆਂ ਅੱਖਾਂ ਬੰਦ ਕੀਤੀਆਂ ਤੇ ਬੋਲਿਆ, ਬਾਲਕ, ਤੇਰੀ ਪਤਨੀ ਤੇ ਭੂਤ ਦਾ ਸਾਇਆ ਹੈ ਜਿਸਨੇ ਤੇਰੀ ਪਤਨੀ ਦੀ ਕੁੱਖ ਨੂੰ ਬੰਨ੍ਹ ਰੱਖਿਆ ਹੈ। ਜੇਕਰ ਇਸ ਨੂੰ ਬਚਾਉਣਾ ਚਾਹੁੰਦਾ ਤਾਂ ਤੈਨੂੰ ਇੱਕ ਮਹੀਨੇ ਤੱਕ ਮੇਰੀ ਕੁਟੀਆ ਤੇ ਰੋਜ਼ ਹਾਜ਼ਰੀ ਲਗਾਉਣੀ ਹੋਵੇਗੀ ਤੇ ਮੈਨੂੰ ਵੀ ਆਪਣੇ ਘਰ ਬੁਲਾਉਣਾ ਹੋਵੇਗਾ, ਤਾਂ ਹੀ ਤੇਰੇ ਔਲਾਦ ਹੋ ਸਕਦੀ ਹੈ। ਇਸ ਗੱਲ ਦੇ ਲਈ ਉਹ ਦੋਵੇਂ ਰਾਜ਼ੀ ਹੋ ਜਾਂਦੇ ਹਨ। ਕੁਝ ਦਿਨ ਤੱਕ ਤਾਂ ਪਤੀ ਪਤਨੀ ਦੋਵੇਂ ਹਾਜ਼ਰੀ ਦੇਣ ਲਈ ਇਕੱਠੇ ਆਉਂਦੇ ਰਹੇ। ਕਦੇ-ਕਦੇ ਸਾਧੂ ਉਹਨਾਂ ਦੇ ਘਰ ਚਲਾ ਜਾਂਦਾ ਸੀ। ਉਸਨੇ ਆਪਣੀ ਪਤਨੀ ਤੇ ਸਾਧੂ ਨੂੰ ਛੋਟ ਦੇ ਰੱਖੀ ਸੀ ਕਿ ਸਾਧੂ ਮਹਾਰਾਜ ਜਦੋਂ ਚਾਹੇ ਉਸਦੇ ਘਰ ਆ ਸਕਦਾ ਹੈ ਤੇ ਜਦੋਂ ਚਾਹੇ ਉਸਦੀ ਪਤਨੀ ਸਾਧੂ ਦੇ ਕੋਲ ਜਾ ਸਕਦੀ ਹੈ। ਹੌਲੀ-ਹੌਲੀ ਸਮਾਂ ਬੀਤਣ ਲੱਗਿਆ। ਫਿਰ ਉਹ ਸਾਧੂ ਕਹਿਣ ਲੱਗਿਆ ਕਿ ਹੁਣ ਤੇਰੀ ਪਤਨੀ ਨੂੰ ਇਕੱਲਾ ਮੇਰੇ ਕੋਲ ਆਉਣਾ ਪਵੇਗਾ। ਉਸ ਦਿਨ ਤੋਂ ਬਾਅਦ ਮੋਹਨ ਦੀ ਪਤਨੀ ਸਾਧੂ ਦੀ ਕੁਟੀਆ 'ਚ ਇਕੱਲੇ ਹੀ ਜਾਣ ਲੱਗੀ। ਕਦੇ-ਕਦੇ ਸਾਧੂ ਉਸ ਨੂੰ ਕੁਝ ਅਜਿਹਾ ਕਰਨ ਨੂੰ ਕਹਿੰਦਾ ਜੋ ਮੋਹਨ ਦੀ ਪਤਨੀ ਨੂੰ ਗਲਤ ਲੱਗਦਾ ਤਾਂ ਉਹ ਮਨ੍ਹਾ ਕਰ ਦਿੰਦੀ, ਪਰ ਸਾਧੂ ਉਸ ਨੂੰ ਔਲਾਦ ਨਾ ਹੋਣ ਦਾ ਡਰਾਵਾ ਦੇ ਦਿੰਦਾ। ਆਖਰ ਸਮਾਜ ਦੇ ਤਾਨਿਆਂ ਦੇ ਡਰੋਂ ਮੋਹਨ ਦੀ ਪਤਨੀ ਉਸ ਸਾਧੂ ਨਾਲ ਸੰਬੰਧ ਬਣਾਉਣ ਲਈ ਰਾਜ਼ੀ ਹੋ ਜਾਂਦੀ ਹੈ। ਇਸ ਤਰ੍ਹਾਂ ਹੁਣ ਰੋਜ਼ਾਨਾ ਹੀ ਅਜਿਹਾ ਹੋਣ ਲੱਗਿਆ। ਕਾਫੀ ਸਮਾਂ ਇਸ ਤਰ੍ਹਾਂ ਹੀ ਚੱਲਦਾ ਰਿਹਾ, ਪਰ ਉਸਦੇ ਕੋਈ ਸੰਤਾਨ ਨਾ ਹੋਈ। ਇੱਕ ਵਾਰ ਰਾਤ ਦੇ ਸਮੇਂ ਪਿੰਡ ਵਾਲਿਆਂ ਨੇ ਉਸ ਨੂੰ ਭੋਜਨ ਲੈ ਕੇ ਸਾਧੂ ਦੀ ਝੌਂਪੜੀ 'ਚ ਜਾਂਦੇ ਦੇਖ ਲਿਆ ਤਾਂ ਪਿੰਡ ਵਾਲਿਆਂ ਨੇ ਲੁਕ ਕੇ ਦੇਖਿਆ ਕਿ ਉਹ ਸਾਧੂ ਨੂੰ ਭੋਜਨ ਕਰਾ ਕੇ ਤੇ ਉਸ ਨਾਲ ਸੰਬੰਧ ਬਣਾ ਕੇ ਵਾਪਸ ਆਈ ਹੈ। ਇਹ ਗੱਲ ਹੌਲੀ-ਹੌਲੀ ਪੂਰੇ ਪਿੰਡ 'ਚ ਫੈਲ ਗਈ ਕਿ ਮੋਹਨ ਦੀ ਪਤਨੀ ਦੇ ਸਾਧੂ ਨਾਲ ਨਾਜਾਇਜ਼ ਸੰਬੰਧ ਹਨ। ਇਹ ਗੱਲ ਪਿੰਡ ਵਾਲਿਆਂ ਨੇ ਮੋਹਨ ਨੂੰ ਦੱਸੀ। ਪਹਿਲਾਂ ਤਾਂ ਮੋਹਨ ਨੇ ਪਿੰਡ ਵਾਲਿਆਂ ਦੀ ਗੱਲ ਤੇ ਵਿਸ਼ਵਾਸ ਨਾ ਕੀਤਾ, ਕਿਉਂਕਿ ਉਸ ਨੂੰ ਤਾਂ ਪਤਾ ਸੀ ਕਿ ਉਹ ਤਾਂ ਹਾਜ਼ਰੀ ਲਗਾਉਣ ਲਈ ਜਾਂਦੀ ਹੈ, ਪਰ ਰਾਤ ਨੂੰ ਜਾਂਦੀ ਹੈ ਇਸ ਬਾਰੇ ਉਸ ਨੂੰ ਪਤਾ ਨਹੀਂ ਸੀ। ਇਸ ਗੱਲ ਨੂੰ ਜਾਣਨ ਲਈ ਮੋਹਨ ਜਲਦੀ ਹੀ ਸੋ ਗਿਆ ਤੇ ਸੌਣ ਦਾ ਨਾਟਕ ਕਰਨ ਲੱਗਿਆ। ਜਦੋਂ ਪਤਨੀ ਨੇ ਦੇਖਿਆ ਕਿ ਉਸ ਦਾ ਪਤੀ ਸੋ ਗਿਆ ਹੈ ਤਾਂ ਉਹ ਭੋਜਨ ਦਾ ਥਾਲ ਲੈ ਕੇ ਚੱਲ ਪਈ ਸਾਧੂ ਦੀ ਕੁਟੀਆ ਵੱਲ। ਕੁਝ ਹੀ ਦੇਰ 'ਚ ਉਹ ਸਾਧੂ ਦੀ ਕੁਟੀਆ ਪਹੁੰਚ ਜਾਂਦੀ ਹੈ ਤੇ 2-3 ਘੰਟੇ ਬਾਅਦ ਵਾਪਸ ਆਉਂਦੀ ਹੈ, ਪਰ ਮੋਹਨ ਲੁੱਕ ਕੇ ਇਹ ਸਭ ਦੇਖਦਾ ਰਿਹਾ। ਜਦ ਮੋਹਨ ਦੀ ਪਤਨੀ ਆਪਣੇ ਕਮਰੇ 'ਚ ਆਈ ਤਾਂ ਉੱਥੇ ਉਸਦਾ ਪਤੀ ਨਹੀਂ ਸੀ। ਇਹ ਸਭ ਦੇਖ ਕੇ ਉਹ ਡਰ ਗਈ ਤੇ ਸੋਚਣ ਲੱਗੀ, ਕਿਤੇ ਉਸਦੇ ਪਤੀ ਨੇ ਮੈਨੂੰ ਦੇਖ ਤਾਂ ਨਹੀਂ ਲਿਆ। ਉਧਰ ਮੋਹਨ ਉਸ ਵਿਅਕਤੀ ਕੋਲ ਪਹੁੰਚਿਆ ਜਿਸਨੇ ਉਸਦੀ ਪਤਨੀ ਦੇ ਬਾਰੇ ਦੱਸਿਆ ਸੀ।
ਮੋਹਨ ਉਸ ਵਿਅਕਤੀ ਨੂੰ ਕਹਿਣ ਲੱਗਿਆ ਕਿ ਤੂੰ ਸਹੀ ਦੱਸਿਆ ਸੀ, ਮੇਰੀ ਪਤਨੀ ਅਸਲ ਚਰਿੱਤਰਹੀਣ ਹੋ ਗਈ ਹੈ। ਤਾਂ ਮੋਹਨ ਨੇ ਆਪਣੀ ਸਾਰੀ ਕਹਾਣੀ ਸੁਣਾਈ। ਤਾਂ ਉਸ ਵਿਅਕਤੀ ਨੇ ਮੋਹਨ ਨੂੰ ਦੱਸਿਆ, ਦੇਖ ਭਾਈ, ਔਲਾਦ ਹੋਣਾ ਜਾਂ ਨਾ ਹੋਣਾ ਇਹ ਸਭ ਉੱਪਰ ਵਾਲੇ ਦੇ ਹੱਥ ਹੁੰਦਾ ਹੈ। ਕੁਝ ਔਰਤਾਂ ਢੋਂਗੀਆਂ ਦੀਆਂ ਗੱਲਾਂ 'ਚ ਆ ਜਾਂਦੀਆਂ ਹਨ ਤੇ ਆਪਣਾ ਚਰਿੱਤਰ ਖਰਾਬ ਕਰ ਲੈਂਦੀਆਂ ਹਨ। ਜੋ ਵੀ ਇਸ ਕਹਾਣੀ ਨੂੰ ਸੁਣ ਰਹੇ ਹਨ, ਉਹਨਾਂ ਨੂੰ ਬੇਨਤੀ ਹੈ ਕਿ ਸਿਰਫ ਭਗਵਾਨ ਤੇ ਭਰੋਸਾ ਰੱਖੋ। ਔਲਾਦ ਹੋਣਾ ਜਾਂ ਨਾ ਹੋਣਾ ਭਗਵਾਨ ਦੇ ਹੱਥ 'ਚ ਹੈ। ਜੇਕਰ ਸਰੀਰ ਵਿੱਚ ਕੋਈ ਰੋਗ ਹੈ ਤਾਂ ਉਸ ਨੂੰ ਕਿਸੇ ਵੈਦ ਜਾਂ ਡਾਕਟਰ ਨੂੰ ਦਿਖਾ ਕੇ ਉਸ ਦਾ ਇਲਾਜ ਕਰਵਾਓ। ਢੋਂਗੀ ਪੰਡਤਾਂ ਦੇ ਚੱਕਰ 'ਚ ਨਾ ਪਓ। ਦੋਸਤੋ, ਔਰਤ ਹੋਵੇ ਜਾਂ ਮਰਦ, ਦੋਵਾਂ ਦੀ ਸ਼ੋਭਾ ਉਹਨਾਂ ਦੇ ਚਰਿੱਤਰ 'ਚ ਹੁੰਦੀ ਹੈ ਤੇ ਦੂਜੇ ਲੋਕਾਂ ਨੂੰ ਵੀ ਇੱਕ ਚੰਗਾ ਸੁਨੇਹਾ ਜਾਂਦਾ ਹੈ। ਗਿੱਧ ਕਹਿੰਦਾ ਹੈ ਕਿ ਇਸ ਵਿੱਚ ਦੋਸ਼ ਮੋਹਨ ਦੀ ਪਤਨੀ ਦਾ ਵੀ ਨਹੀਂ, ਗਲਤੀ ਮੋਹਨ ਦੀ ਸੀ। ਉਸਨੇ ਉਸ ਸਾਧੂ ਨੂੰ ਆਪਣੇ ਘਰ ਇੰਨਾ ਆਉਣ ਜਾਣ ਦਿੱਤਾ। ਮਨੁੱਖ ਨੂੰ ਚਾਹੀਦਾ ਹੈ ਕਿ ਉਹ ਆਪਣੇ ਘਰ ਦੇ ਅੰਦਰ ਕੁਝ ਲੋਕਾਂ ਨੂੰ ਭੁੱਲ ਕੇ ਵੀ ਨਾ ਲਿਆਵੇ। ਘਰ ਦੇ ਅੰਦਰ ਕੁਝ ਲੋਕਾਂ ਨੂੰ ਲਿਆਉਣਾ ਸਹੀ ਨਹੀਂ ਹੁੰਦਾ। ਖਾਸ ਕਰਕੇ ਇਹਨਾਂ 5 ਲੋਕਾਂ ਨੂੰ ਤਾਂ ਕਦੇ ਵੀ ਘਰ ਦੇ ਅੰਦਰ ਬੁਲਾਉਣਾ ਨਹੀਂ ਚਾਹੀਦਾ। ਅਜਨਬੀ ਜਾਂ ਅਣਜਾਣ ਵਿਅਕਤੀ। ਘਰ ਦੇ ਅੰਦਰ ਅਣਜਾਣ ਲੋਕਾਂ ਨੂੰ ਲਿਆਉਣਾ ਚੰਗਾ ਨਹੀਂ ਹੁੰਦਾ। ਅਣਜਾਣ ਲੋਕਾਂ ਨੂੰ ਘਰ 'ਚ ਲਿਆਉਣ ਦਾ ਮਤਲਬ ਹੈ ਕਿ ਆਪਣੇ ਖੁਦ ਦੀ ਜਾਨ ਮਾਲ ਦੀ ਹਾਨੀ ਹੋਣ ਲਈ ਸੱਦਾ ਦੇਣਾ। ਅਕਸਰ ਇਸ ਤਰ੍ਹਾਂ ਦੇ ਲੋਕ ਜਿਨ੍ਹਾਂ ਨੂੰ ਤੁਸੀਂ ਜਾਣਦੇ ਨਹੀਂ ਤੇ ਦਇਆ ਕਰੁਣਾ ਵਿੱਚ ਆ ਕੇ ਤੁਸੀਂ ਉਹਨਾਂ ਨੂੰ ਆਪਣੇ ਘਰ ਬੁਲਾ ਲੈਂਦੇ ਹੋ, ਤਾਂ ਵਿਸ਼ਵਾਸ ਮੰਨੋ ਉਹੀ ਲੋਕ ਤੁਹਾਡੇ ਨਾਲ ਧੋਖਾ ਕਰ ਸਕਦੇ ਹਨ। ਇਸ ਲਈ ਭੁੱਲ ਕੇ ਵੀ ਇਸ ਤਰ੍ਹਾਂ ਦੇ ਲੋਕਾਂ ਨੂੰ ਆਪਣੇ ਘਰ ਅੰਦਰ ਨਹੀਂ ਲਿਆਉਣਾ ਚਾਹੀਦਾ। ਗੈਰ ਕਾਨੂੰਨੀ ਗਤੀਵਿਧੀਆਂ 'ਚ ਸ਼ਾਮਲ ਵਿਅਕਤੀਆਂ ਨੂੰ। ਜੋ ਲੋਕ ਕਿਸੇ ਗੈਰ ਕਾਨੂੰਨੀ ਗਤੀਵਿਧੀਆਂ ਸ਼ਾਮਲ ਹੁੰਦੇ ਹਨ, ਉਹਨਾਂ ਨੂੰ ਘਰ ਨਹੀਂ ਬੁਲਾਉਣਾ ਚਾਹੀਦਾ। ਦੋਸਤੋ, ਅਕਸਰ ਕੁਝ ਲੋਕ ਇਸ ਤਰ੍ਹਾਂ ਦੇ ਕੰਮਾਂ 'ਚ ਸ਼ਾਮਲ ਰਹਿੰਦੇ ਹਨ ਜੋ ਗੈਰ ਕਾਨੂੰਨੀ ਕੰਮ ਹੁੰਦੇ ਹਨ, ਜੋ ਕਿ ਪੁਲਿਸ ਤੇ ਸਮਾਜ ਦੀਆਂ ਨਜ਼ਰਾਂ 'ਚ ਅਪਰਾਧੀ ਹੁੰਦੇ ਹਨ। ਇਸ ਤਰ੍ਹਾਂ ਦੇ ਕੰਮ ਕਰਨ ਵਾਲਿਆਂ ਨੂੰ ਆਪਣੇ ਘਰ ਦੇ ਅੰਦਰ ਲਿਆਉਣ ਦਾ ਮਤਲਬ ਹੈ ਕਿ ਤੁਸੀਂ ਅਪਰਾਧ ਕਰਨ ਵਾਲੇ ਨੂੰ ਸਹਿਯੋਗ ਦੇ ਰਹੇ ਹੋ ਤੇ ਤੁਸੀਂ ਇਹ ਤਾਂ ਜਾਣਦੇ ਹੀ ਹੋ ਕਿ ਜੰਗਲ 'ਚ ਅੱਗ ਲੱਗ ਜਾਣ ਤੇ ਸੁੱਕੀਆਂ ਲੱਕੜਾਂ ਦੇ ਨਾਲ-ਨਾਲ ਗਿੱਲੀਆਂ ਲੱਕੜਾਂ ਵੀ ਮੱਚ ਜਾਂਦੀਆਂ ਹਨ। ਨਸ਼ੇੜੀ ਲੋਕ। ਨਸ਼ਾ ਕਰਨ ਵਾਲਿਆਂ ਨੂੰ ਆਪਣੇ ਘਰ ਦੇ ਅੰਦਰ ਕਦੇ ਵੀ ਨਹੀਂ ਲਿਆਉਣਾ ਚਾਹੀਦਾ, ਜਿਸ ਨਾਲ ਤੁਹਾਡੇ ਘਰ ਦਾ ਵਾਤਾਵਰਨ ਪ੍ਰਭਾਵਿਤ ਹੋ ਸਕਦਾ ਹੈ। ਤੁਹਾਡੇ ਬੱਚਿਆਂ ਨੂੰ ਬੁਰੀ ਲਤ ਲੱਗ ਸਕਦੀ ਹੈ। ਨਸ਼ੇੜੀ ਲੋਕਾਂ ਦਾ ਕੋਈ ਭਰੋਸਾ ਨਹੀਂ ਹੁੰਦਾ ਕਿ ਕਦੋਂ ਕਿਸ ਚੀਜ਼ ਤੇ ਉਹਨਾਂ ਦੀ ਗਲਤ ਦ੍ਰਿਸ਼ਟੀ ਪੈ ਜਾਵੇ। ਅਸੱਭਿਆ ਲੋਕ। ਜਿਨ੍ਹਾਂ ਲੋਕਾਂ ਦੇ ਵਿਹਾਰ 'ਚ ਘਰੇਲੂ ਸ਼ਾਂਤੀ ਵਿਗੜਦੀ ਹੋਵੇ, ਇਹੋ ਜਿਹੇ ਲੋਕਾਂ ਨੂੰ ਘਰ ਦੇ ਅੰਦਰ ਕਦੇ ਵੀ ਨਹੀਂ ਬੁਲਾ ਕੇ ਲਿਆਉਣਾ ਚਾਹੀਦਾ।
ਕੁਝ ਲੋਕਾਂ ਦੀ ਆਦਤ ਹੁੰਦੀ ਹੈ ਇੱਧਰ ਉੱਧਰ ਦੀ ਕਰਕੇ ਇੱਕ ਦੂਜੇ ਨੂੰ ਭੜਕਾਉਣ ਦੀ। ਜੇਕਰ ਇਸ ਤਰ੍ਹਾਂ ਦੇ ਲੋਕਾਂ ਨੂੰ ਤੁਸੀਂ ਆਪਣੇ ਘਰ ਬੁਲਾਉਂਦੇ ਹੋ ਤਾਂ ਉਹ ਤੁਹਾਡੇ ਹੱਸਦੇ ਖੇਡਦੇ ਪਰਿਵਾਰ 'ਚ ਨਫ਼ਰਤ ਭਰ ਦੇਣਗੇ ਤੇ ਤੁਹਾਡੇ ਘਰ ਦੀ ਸੁੱਖ ਸ਼ਾਂਤੀ ਨਫ਼ਰਤ, ਲੜਾਈ ਝਗੜੇ ਤੇ ਕਲੇਸ਼ 'ਚ ਬਦਲ ਜਾਵੇਗੀ। ਇਸ ਤਰ੍ਹਾਂ ਦੇ ਲੋਕਾਂ ਨੂੰ ਵੀ ਘਰ ਦੇ ਅੰਦਰ ਬੁਲਾ ਕੇ ਨਹੀਂ ਲਿਆਉਣਾ ਚਾਹੀਦਾ ਜੋ ਪਹਿਲਾਂ ਕਦੇ ਤੁਹਾਡੇ ਦੁਸ਼ਮਣ ਰਹਿ ਚੁੱਕੇ ਹੋਣ। ਇਹੋ ਜਿਹਾ ਮਨੁੱਖ ਤੁਹਾਡੇ ਘਰ ਦੇ ਅੰਦਰ ਆ ਕੇ ਤੁਹਾਡੇ ਘਰ ਦੀ ਕਮਜ਼ੋਰੀ ਦੇਖਦਾ ਹੈ ਤੇ ਮੌਕਾ ਮਿਲਣ ਤੇ ਉਹ ਤੁਹਾਡੇ ਨਾਲ ਧੋਖਾ ਕਰਦਾ ਹੈ। ਦੋਸਤੋ, ਇਹਨਾਂ ਗੱਲਾਂ ਨੂੰ ਧਿਆਨ 'ਚ ਰੱਖਦੇ ਹੋਏ ਤੁਸੀਂ ਆਪਣੇ ਘਰ ਨੂੰ ਸੁਰੱਖਿਅਤ ਤੇ ਸ਼ਾਨ ਰੱਖ ਸਕਦੇ ਹੋ। ਇਸ ਕਹਾਣੀ ਤੋਂ ਮਨੁੱਖ ਨੂੰ ਤੇ ਔਰਤਾਂ ਨੂੰ ਬਹੁਤ ਚੰਗੀ ਸਿੱਖਿਆ ਮਿਲਦੀ ਹੈ ਕਿ ਕਿਸੇ ਢੋਂਗੀ ਪਖੰਡੀ ਦੀਆਂ ਗੱਲਾਂ 'ਚ ਨਹੀਂ ਆਉਣਾ ਚਾਹੀਦਾ ਤੇ ਨਾ ਹੀ ਕਿਸੇ ਅਜਨਬੀ, ਕਾਮੀ, ਚੰਚਲ ਵਿਅਕਤੀ ਨੂੰ ਆਪਣੇ ਘਰ ਬੁਲਾ ਕੇ ਲਿਆਉਣਾ ਚਾਹੀਦਾ ਹੈ। ਦੋਸਤੋ, ਇਹ ਕਹਾਣੀ ਤੁਹਾਨੂੰ ਕਿਹੋ ਜਿਹੀ ਲੱਗੀ, ਕਮੈਂਟ ਸੈਕਸ਼ਨ 'ਚ ਆਪਣੀ ਰਾਏ ਜ਼ਰੂਰ ਦੇਣਾ। ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।